ਸਦੀਸ਼ਪਰੀਆ ਕਿ ਕਿਰਾ ਪੀਓ ਸਾਹਿਬ ਨੇ ਕੋ ਬੱਟੀ ਕਾਬਰੇ ਵੀ ਅਸਲ ਵਿੱਚ 16 ਸਾਲ ਬਾਅਦ ਕਿ ਪੀਓ ਪੜਿਆ ਟੋਟਲ ਵਿੱਚ ਤਾਂ ਪੀਓ ਤੁਸੀਂ ਦੋ ਪੜੇ ਇੱਕ ਤਾਂ 16 ਸਾਲ ਬਾਅਦ ਪੜਿਆ ਉਹਨਾਂ ਦਾ થોੜਾ ਜਾਣਕਾਰੀ ਦਿਓ ਕੀ ਮੈਟਰ ਹੈ ਆਹਨ ਦਾ ਧੰਨਵਾਦ ਕਰਦਾ ਜੀ ਡਿਟੇਲ ਇਸ ਤਰ੍ਹਾਂ ਜੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਪੁਲਰ ਆਈਪੀਐਸ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਿਟੀ ਤੇ ਸਰਦਾਰ ਆਰਪੀਐਸ ਸਿੱਧੂ ਪੀਪੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਜਗਵਿੰਦਰ ਸਿੰਘ ਪੀਪੀਐਸ BC ADSB ਨੋਟੀਫਿਕੇਸ਼ਨ ਵਿੱਚ ਸੋਸਾਇਟੀ ਦੇ ਇਸ਼ਾਨਦਰ ਦੇ ਸਕੋਰਿੰਗ ਦਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ ਜਿਹੜੇ ਅੱਜ ਦੋ ਪਿਓ ਰੈਸਟ ਕੀਤੇ ਉਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜਿਹੜਾ ਪਹਿਲਾ ਪਿਓ ਕਰਕੇ ਤਾਂ ਡੈਲੀ ਗੱਲ ਨੂੰ ਕਿ 16 ਸਾਲ ਪੁਰਾਣਾ ਪਿਓ ਆ ਔਰ ਸਾਡੀ ਟੀਮ ਨੂੰ ਅੱਜ ਬੜੀ ਵਧੀਆ ਕਾਮਯਾਬੀ ਮਿਲੀ ਜੀ ਉਹਦਾ ਨਾਮ ਹੈ ਜੀ ਕੁਲਜੀਤ ਸਿੰਘ ਇਸ ਸੋਖੀ ਸਨੋਵਾਰ ਬੰਦ ਸਿੰਘ RO ਰੋਣਾ ਗਾਰਡਨ GT ਰੋਡ ਅੰਮ੍ਰਿਤਸਰ ਦਾ ਰਹਿਣਾ ਲਾ ਔਰ ਬਾਦਾਲ ਅਦਾਲਤ ਸ਼ਰੀ ਦਲਜੀਤ ਕੋਰ ਮੈਡਮ ਜੀਐਮਐਸ ਦੀ ਕੋਰਟ ਦੇ ਵਿੱਚੋਂ ਮਕਦਮਾ ਨੰਬਰ 152 ਡੇਟਡ 11 6 2004 ਅੰਡਰ ਸੈਕਸ਼ਨ 406 420 482 ਆਈਪੀਸੀ थाना ਸੀਡ ਵਿਭਾਗ ਦੇ ਵਿੱਚ ਪੀਓਸੀ ਜਿਹਦੀ ਪੀਓ ਡੇਟ ਹੈ ਜੀ ਆਪਣਾ 24 10 2000 ਨੂੰ ਔਰ ਦੂਸਰਾ ਮਕਦਮਾ ਵੀ ਇਹਦੇ ਤੇ ਮੈਂ ਆਪਣਾ ਸੀਡ ਵਿਭਾਗ ਦਾ ਹੀ ਆ ਉਹ ਮਕਦਮਾ ਲਾਇਆ ਆਪਣਾ ਮਕਦਮਾ ਨੰਬਰ 46 ਮਿਤੀ 23 3 2007 ਅੰਡਰ ਸੈਕਸ਼ਨ 420 482 ਆਈਪੀਸੀ ਦੇ ਥਾਣਾ ਸੀਡਵਨ ਉਹਦੇ ਵਿੱਚ ਪੀਓ ਪੀਓ ਡੇਟਾ ਦੇ 19 5 2012 ਠੀਕ ਹੈ ਜੀ ਤੀਸਰਾ ਮਕਦਮਾ ਇਹਦੇ ਦਿੱਤਾ ਗਿਆ ਜੀ ਥਾਣੇ ਬੀਟਵੀਨ ਦੇ ਵਿੱਚ ਉਹ ਮਕਦਮਾ ਹੈਗਾ ਜੀ 153 ਬੜਾ 4 ਅੰਡਰ ਸੈਕਸ਼ਨ 420 406 ਆਈਪੀਸੀ ਥਾਣਾ ਬੀਟ ਵੀਡੀਵਨ ਤੇ ਇਹ ਇਹਦਾ ਪੀਓ ਡੇਟਾ ਪੀਓ ਡੇਟਾ ਕੀ 24 10 2002 ਇਹ ਤਿੰਨ ਮਕਦਮੇ ਤੇ ਦਰਜ ਸੀ ਇਹ ਮਕਦਮੇ ਜਿਹੜੇ ਜਿੰਨਾ ਕਿੰਨਾ ਜੀਪੀਓ ਸੀ ਇਹਨੂੰ ਇਹ ਥਾਣੇ ਸੀਡੀਨ ਹੈਂਡਓਵਰ ਕਰਦਾ ਔਰ ਬੀਟਵੀਨ ਵਾਲੇ ਐਸਚੂ ਸਾਹਿਬ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਉਹ ਇਹਦੀ ਆਪਣੇ ਮਕਦਮੇ ਦੇ ਵਿੱਚ ਰੈਸਟ ਕਰ ਲੈਣਗੇ ਸਰ ਬੜਾ ਸਨਮਾਨ ਹੋ ਗਿਆ ਤੇ ਲਾਪਾਇ ਵਿੱਚ ਬੜਾ ਤੇ ਵੇਚੇ ਨੂੰ ਕਿ ਕਿੰਨੀਆਂ ਟੀਮਾਂ ਤੁਹਾਡੇ ਵੱਲ ਲਗਾਈ ਹੋਈਆਂ ਸਾਡੇ ਵੱਲੋਂ ਇਹਦੇ ਵਾਸਤੇ ਜਦੋਂ ਦਾ ਸਾਨੂੰ ਪਤਾ ਲੱਗਾ ਕਿ ਇਹ ਬਾਹਰੋਂ ਆਇਆ ਤੇ ਵਾਸਤੇ ਸਾਨੂੰ ਦੋ ਟੀਮਾਂ ਲਾਉਣੀ ਪਈਆਂ ਜਿਹੜੀਆਂ ਕਿ ਵਾਰੀ-ਵਾਰੀ ਵਰਕਆਊਟ ਦੇ ਵਾਸਤੇ ਕਰਦੇ ਸੀ ਔਰ ਕਾਫੀ ਇੰਨੀ ਮਸ਼ਕੱਤ ਦੇ ਨਾਲ ਕਿਉਂਕਿ ਜਦੋਂ ਇਹ ਬਾਹਰੋਂ ਆਇਆ ਸੀ ਇਹਦੀ ਇਹ ਰੇਟ ਕੀਤਾ ਤੇ ਇਹ ਉਦੋਂ ਸਾਨੂੰ ਔਰ ਫਿਰ ਇਹਨੂੰ ਪਤਾ ਲੱਗ ਗਿਆ ਕਿ ਮੈਂ ਪਿਓ ਆ ਫਿਰ ਇਹਨੇ ਆਪਣੇ ਬਦਲੇ ਕੋਟਕਾਣੇ ਬਦਲੇ ਸ਼ੁਰੂ ਕਰਦੇ ਕਦੀ ਪਟਾਲੇ ਕਦੀ ਤਰਨਤਰ ਇਸ ਤਰ੍ਹਾਂ ਆਪਣੇ ਰਸਤੇ ਦਰਾਵਲ ਜਾਂਦਾ ਰਿਹਾ ਔਰ ਸਾਡੀ ਟੀਮਾਂ ਜਿਹੜੀਆਂ ਇਹਦੇ ਮੁਕਮਰ ਚੜਦੀਆਂ ਰਹੀਆਂ ਔਰ ਇਹ ਆਪਣੇ ਮਨ ਦੇ ਵਿੱਚ ਸੋਚਿਆ ਹੀ ਇਹੀ ਬੁੱਕਣਾ ਹੀ ਪੜਨਾ ਔਰ ਬਾਕੀ ਸਾਡੀ ਟੀਮ ਨੂੰ ਅਜੇ ਬਰੀ ਵਧੀਆ ਕਾਮਯਾਬੀ ਮਿਲਣੀ ਔਰ ਇਹ ਪੜਨਾ ਜਿਹੜਾ ਦੂਸਰਾ ਪਿਓ ਆ ਉਹਦੀ ਤੁਹਾਨੂੰ ਦੱਸਣੇ ਡਿਟੇਲ ਇਸ ਵਰਗਾਏ ਉਹਦਾ ਨਾਂ ਹੈ ਜਗਰਾਤ ਸਿੰਘ ਇਸ ਬੰਟੀ ਸਾਨੂੰ ਮੁਖ ਲਖਵਿੰਦਰ ਸਿੰਘ ਆਰੋਪਿੰਦ ਰਾਏ ਕਰਾ ਅਜਨਾਲਾ ਦਾ ਆਰਗਣ ਲਾ ਉਤੇ ਮਕਦਮਾ ਨੰਬਰ 74 ਡੇਟਡ 13 5 2019 ਅੰਡਰ ਸੈਕਸ਼ਨ 457 380 ਆਈਪੀਸੀ ਪੀਐਚ ਛਾੜਾ ਜਿਹਦੇ ਵਿੱਚ ਪੀਓ ਪੀਓ ਡੇਟ ਹੈਗੀ 16 4 2025 ਔਰ ਇਹਦੇ ਤੇ ਦੂਸਰਾ ਮਕਦਮਾ ਵੀ ਦਰਜਾ ਉਹ ਵੀ ਹੈਗਾ ਜੀ ਛਾੜੇ ਦਾ ਉਹ ਮਕਦਮਾ ਨੰਬਰ 53 ਡੇਟਡ 17 3 2022 ਅੰਡਰ ਸੈਕਸ਼ਨ 380 411 ਆਈਪੀਸੀ ਪੀਐਚ ਛਾੜਾ ਉਹਦੇ ਵਿੱਚ ਵੀ ਪੀਓ ਉਹਦੇ ਪੀਓ ਡੇਟ ਹੈਗੀ 22 1 2025 ਇਹ ਦੋਵੇਂ ਮਕਦਮੇ ਸ਼ਾਰਟ ਹੈ ਇਹਨੂੰ ਤੁਹਾਨੂੰ ਸ਼ਾਰਟ ਹੀ ਲੈਂਦੇ ਐਂਡ ਹੋਰ ਕੀਤਾ ਜਾਏਗਾ ਜਿੱਥੇ ਦੀ ਰੈਸ਼ਟ ਪਾ ਕੇ ਕੋਰਟ ਚ ਪੇਸ਼ ਕਰਨਾ ਹੈ